ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਸਾਰੇ ਵੀਰਾਂ ਦਾ ਆਪਣੇ YouTube, Facebook, Instagram channel Dhuri car Bazaar ਤੇ ਅੱਜ ਇੱਕ ਵਾਰੀ ਫਿਰ। ਤੇ ਭਰਾਵਾਂ ਵਾਸਤੇ ਆਪਾਂ ਲੈ ਕੇ ਆ ਗਿਆ Honda ਗੱਡੀਆਂ ਦਾ ਸਟਾਕ ਬਸੰਤ ਪੰਚਮੀ ਤੇ। ਉਸ ਤੋਂ ਪਹਿਲਾਂ ਬਾਈ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਰੇ ਕਰ ਲਓ ਸ਼ੇਅਰ, ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸਬਸਕ੍ਰਾਈਬ ਸਾਡੇ ਚੈਨਲ ਨੂੰ ਕਰ ਲਓ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬਾਈ ਪਤਾ ਕਰ ਲਓ note. Dhuri car Bazaar, opposite smart point, T V S ਦੀ ਏਜੰਸੀ, ਐਮ ਕੇ ਬਾਈਪਾਸ ਰੋਡ, ਸ਼ਹਿਰ ਲੋਕੇਸ਼ਨ ਧੂਰੀ। ਇਹ ਗੱਡੀ ਆ Honda ਦੋ ਹਜ਼ਾਰ ਦਸ model, V M T top model, ਬਹੁਤ ਸੋਹਣੀ ਕਾਰ ਆ। ਗੱਡੀ ਤੇ ਨਿਗਾਹ ਮਾਰ ਲਓ, ਬਹੁਤ ਸੋਹਣੀ ਕਾਰ ਆ, ਬੰਪਰ ਟੂ ਬੰਪਰ ਓਰੀਜਨਲ, ਬਸ ਹੈਗੀ ਥੋੜੇ ਟਾਈਮ ਲਈ ਹੀ ਹੈ, ਜ਼ਿਆਦਾ ਟਾਈਮ ਮਤਲਬ ਹੈ ਨਹੀਂ। ਇਸ ਗੱਡੀ ਦਾ ਪ੍ਰਾਈਸ ਹੈ ਦੋ ਲੱਖ fix with N O C Punjab. Second car ਆ ਗਈ ਆਪਣੇ ਕੋਲੇ Honda S M T ਦੋ ਹਜ਼ਾਰ ਦਸ ਮਾਡਲ, ਬਹੁਤ ਸੋਹਣੀ ਕਾਰ ਹੈ ਵੀ। ਇਸ ਗੱਡੀ ਦੇ ਦੋ ਤੋਂ ਤਿੰਨ ਪੀਸ ਪੇਂਟ ਨੇ। ਇਸ ਗੱਡੀ ਦਾ ਪ੍ਰਾਈਸ ਹੈ ਇੱਕ ਲੱਖ ਪਚਾਸੀ ਹਜ਼ਾਰ ਰੁਪਏ with N O C Punjab. Third car V M T top model ਦੋ ਹਜ਼ਾਰ ਦਸ ਮਾਡਲ, ਵਾਈਟ ਕਲਰ ਦੀ, ਇਹ ਵੀ ਗੱਡੀ ਦਾ ਇੱਕ ਪੀਸ ਪੇਂਟ ਆ, ਬਾਕੀ ਸਾਰੀ ਓਰੀਜਨਲ ਆ, ਅਲਾਏ ਵੀਲ ਪਏ ਨੇ। ਇਸ ਗੱਡੀ ਦਾ ਪ੍ਰਾਈਸ ਹੈ ਦੋ ਲੱਖ ਦਸ ਹਜ਼ਾਰ ਰੁਪਏ। ਜਿਸ ਕਿਸੇ ਵੀਰ ਨੇ ਸਨਰੂਫ ਦੀ ਗੱਡੀ ਲੈਣੀ ਆ ਤਾਂ ਉਹਨਾਂ ਵਾਸਤੇ Honda ਆਪਣੇ ਕੋਲ ਬਹੁਤ ਸੋਹਣੀ ਕਾਰ ਆਈ ਆ ਸਨਰੂਫ ਵਾਲੀ। ਗੱਡੀ ਤੇ ਨਿਗਾਹ ਮਾਰ ਲਓ, ਬਹੁਤ ਸੋਹਣੀ ਕਾਰ ਆ, ਵਿੱਚੋਂ ਇੰਟੀਰੀਅਰ ਦੀ ਬਿਲਕੁਲ ਸਾਫ਼ ਸੁਥਰੀ ਕਾਰ, ਨਿਗਾਹ ਮਾਰੋ। ਪੁਸ਼ ਬਟਨ ਸਟਾਰਟ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਪੂਰਾ ਸੋਹਣਾ ਬ੍ਰਾਂਡ ਆ Honda ਦਾ। ਲਓ ਜੀ, ਨਿਗਾਹ ਮਾਰ ਲਓ। ਸੋਲਾਂ ਮਾਡਲ, ਸੋਰੀ ਸੋਲਾਂ ਮਾਡਲ ਗੱਡੀ ਆ, V M T ਇਹ ਵੇਰੀਐਂਟ ਆ। ਤੇ ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਪੰਜ ਲੱਖ ਪੱਚੀ ਹਜ਼ਾਰ ਰੁਪਇਆ ਵਿਦ ਐਨ ਓ ਸੀ ਪੰਜਾਬ। ਇਹ ਆ ਗਈ ਆ ਸਕੋਰਪੀਓ ਦੋ ਹਜ਼ਾਰ ਬਾਰਾਂ ਮਾਡਲ, ਕਿਸੇ ਵਕੀਲ ਦੀ ਗੱਡੀ ਆ, ਬਾਰਾਂ ਮਾਡਲ। ਜਿਹੜੇ ਕਿਸੇ ਵੀਰ ਨੇ ਸਕੋਰਪੀਓ ਬਲੈਕ ਕਲਰ ਦੀ ਲਾਣੀ ਤਾਂ ਆਪਣੇ ਕੋਲ ਪੂਰੀ ਟੌਪ ਦੀ ਕਾਰ ਇਹ ਆਈ ਆ। ਟਾਇਰ ਨਵੇਂ ਨੇ, ਸਿਰਫ ਲੱਖ ਤੋਂ ਸਵਾ ਲੱਖ ਦੇ ਲਵੇ ਇਹ ਚੱਲੀ ਹੀ ਕਾਰ ਆ। ਲਓ ਜੀ, ਨਿਗਾਹ ਮਾਰ ਲਓ ਗੱਡੀ, ਸੋਹਣੀ ਕਾਰ ਵੀਰੇ, ਥੋੜੇ ਟਾਈਮ ਲਈ ਹੀ ਕਾਰ ਆ। ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਹੈ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਵਿਦ ਐਨ ਓ ਸੀ ਪੰਜਾਬ। ਸਲੈਰੀਓ ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਨੰਬਰ। ਜਿਸ ਕਿਸੇ ਵੀਰ ਨੇ ਪੰਜਾਬ ਨੰਬਰ ਗੱਡੀ ਲੈਣੀ ਆ ਤਾਂ ਉਹਨਾਂ ਵਾਸਤੇ ਸਲੈਰੀਓ ਬਹੁਤ ਸੋਹਣੀ ਕਾਰ ਹੈ ਇਹ, ਇੱਕੀ ਮਾਡਲ Z X I। Loan ਵੀ ਗੱਡੀ ਤੇ ਤਿੰਨ ਤੋਂ ਸਾਢੇ ਤਿੰਨ ਲੱਖ ਦਾ ਹੋ ਜਾਊਗਾ। ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਹੈ ਚਾਰ ਲੱਖ ਪੱਚੀ ਹਜ਼ਾਰ ਰੁਪਇਆ। ਕਵਿਡ ਦੋ ਹਜ਼ਾਰ ਸੋਲਾਂ ਮਾਡਲ, ਕਿਸੇ ਆਰਮੀ ਪਰਸਨ ਦੀ ਇਹ ਕਾਰ ਆ, ਇੱਕ ਲੱਖ ਅੱਸੀ ਹਜ਼ਾਰ ਤੋਂ ਲੈ ਕੇ ਦੋ ਲੱਖ ਦਾ ਲੋਨ ਵੀ ਹੋ ਜੂ। ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਦੋ ਲੱਖ ਪੈਂਤੀ ਹਜ਼ਾਰ ਰੁਪਇਆ। ਇਹ X U V black colour, sunroof ਵਾਲੀ ਗੱਡੀ, ਨਿਗਾਹ ਮਾਰ ਲਓ ਜੀ।
ਸਾਰੀ ਲਗਭਗ ਬੰਪਰ ਟੂ ਬੰਪਰ ਗੱਡੀ ਇਹ ਓਰੀਜਨਲ ਆ। ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਹੈ ਸੱਤ ਲੱਖ ਪਚੱਤਰ ਹਜ਼ਾਰ ਰੁਪਇਆ। ਆਈ ਟਵੰਟੀ, ਜਿਸ ਕਿਸੇ ਵੀਰ ਨੇ ਆਈ ਟਵੰਟੀ ਪੰਜਾਬ ਨੰਬਰ ਲੈਣੀ ਹੈ ਤਾਂ ਆਪਣੇ ਕੋਲੇ ਬਹੁਤ ਸੋਹਣੀ ਕਾਰ ਇਹ ਆਈ ਟਵੰਟੀ ਆਈ ਹੈ ਪੰਜਾਬ ਨੰਬਰ। ਤੇ ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਹੈ ਜੀ। ਇੱਕ ਸਾਡੇ ਕੋਲ ਆਟੋ ਟਰਾਂਸਮਿਸ਼ਨ, ਕਿਸੇ ਵੀਰ ਨੇ ਆਟੋ ਟਰਾਂਸਮਿਸ਼ਨ ਕਾਰ ਲੈਣੀ ਹੈ ਤਾਂ ਆਪਣੇ ਕੋਲੇ ਹੰਡਾਈ ਦੀ ਆਈ ਟੈਨ ਬਹੁਤ ਸੋਹਣੀ ਕਾਰ ਆਈ ਹੈ ਆਪਣੇ ਕੋਲੇ। ਲਓ ਜੀ, ਨਿਗਾਹ ਮਾਰ ਲਓ ਗੱਡੀ ਦੇ। ਸੱਤਰ ਹਜ਼ਾਰ ਇਹ ਚੱਲੀ ਹੀ ਕਾਰ ਆ। ਲਓ ਜੀ, ਵਿੱਚੋਂ ਵੀ ਮਾੜੀ ਨਿਗਾਹ ਮਾਰ ਲਓ ਗੱਡੀ। ਤੇ ਇਸ ਗੱਡੀ ਦੇ ਪ੍ਰਾਈਸ ਦੀ ਗੱਲ ਕਰਦੇ ਹਾਂ। ਇਸ ਗੱਡੀ ਦਾ ਪ੍ਰਾਈਸ ਹੈ ਜੀ ਦੋ ਲੱਖ ਰੁਪਇਆ ਵਿਦ ਐਨਓਸੀ ਪੰਜਾਬ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਬਸੰਤ ਪੰਚਮੀ ਤੇ ਸਪੈਸ਼ਲ ਆਫਰ ਦਵਾਂਗੇ, ਉਹ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਤੇ ਕਰ ਸਕਦੇ ਹੋ ਸੰਪਰਕ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਹੈਪੀ ਬਸੰਤ ਪੰਚਮੀ, ਸਤਿ ਸ਼੍ਰੀ ਅਕਾਲ।